ਬੀਤੇ ਦਿਨੀਂ ਉੱਘੇ ਸਮਾਜ ਸੇਵੀ ਕੁਲਵੰਤ ਸਿੰਘ ਸੰਧੂ (ਕਾਂਤੀ) ਪ੍ਰਧਾਨ ਸਵਰਗ ਸਿਧਾਰ ਗਏ ਸਨ ਅਤੇ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਰੱਖੇ ਗਏ ਪਾਠ ਦੇ ਭੋਗ ਅਤੇ ਅੰਤਿਮ ਅਰਦਾਸ ਗੁਰਦੁਆਰਾ ਸ੍ਰੀ ਸੋਢੀ ਸਾਹਿਬ ਸਾਹਨੇਵਾਲ ਵਿਖੇ ਕੀਤੀ ਗਈ। ਇਸ ਮੌਕੇ ਤੇ ਜਿੱਥੇ ਕੈਪਟਨ ਸੁਰਜੀਤ ਸਿੰਘ ਹਰਾ, ਸਾਬਕਾ ਪ੍ਰਧਾਨ ਨਗਰ ਕੌਂਸਲ ਸਾਹਨੇਵਾਲ, ਬਿਕਰਮਜੀਤ ਸਿੰਘ ਚੀਮਾ, ਲੱਕੀ ਸੰਧੂ, ਸੰਤਾ ਸਿੰਘ ਉਮੇਦਪੁਰੀ, ਸਿਮਰਨਜੀਤ ਸਿੰਘ ਬੈਂਸ, ਮਹੇਸ਼ ਇੰਦਰ ਸਿੰਘ ਗਰੇਵਾਲ ਅਤੇ ਸਰਨਜੀਤ ਸਿੰਘ ਢਿੱਲੋਂ ਨੇ ਕੁਲਵੰਤ ਸਿੰਘ ਸੰਧੂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਅਤੇ ਹਲਕਾ ਸਾਹਨੇਵਾਲ ਵਾਸੀਆਂ ਨੇ ਵੀ ਪਹੁੰਚ ਕੇ ਕੁਲਵੰਤ ਸਿੰਘ ਸੰਧੂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਕਹਿਣਾ ਚਾਹੁੰਦੇ ਆ, ਮੇਰੀ ਭੂਆ ਜੀ ਦਾ ਬੇਟਾ ਸੀਗਾ, ਵੱਡਾ ਭਰਾ ਸੀਗਾ। ਇਹਨਾਂ ਦੇ ਜਾਣ ਦਾ ਸਾਨੂੰ ਬਹੁਤ ਦੁੱਖ ਲੱਗਿਆ ਤੇ ਇਲਾਕੇ ਨੂੰ ਵੀ ਬਹੁਤ ਦੁੱਖ ਲੱਗਿਆ। ਬਹੁਤ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਸੰਘਰਸ਼ ਕੀਤੇ ਨੇ, ਕਮਾਈਆਂ ਕੀਤੀਆਂ, ਖੇਤੀਬਾੜੀ ਦਾ ਧੰਦਾ ਕੀਤਾ ਔਰ ਕਾਰੋਬਾਰ ਵਿੱਚ ਧੰਦੇ ਕੀਤੇ ਨੇ। ਕਿਸੇ ਵੀ ਧਾਰਮਿਕ ਸੰਸਥਾ ਜਾਂ ਕਿਤੇ ਕੋਈ ਆਪਣੇ ਗਰੀਬ ਬੰਦਿਆਂ ਨੂੰ, ਕੋਈ ਜ਼ਰੂਰਤਮੰਦ ਲੋੜਵੰਦਾਂ ਨੂੰ ਹੁੰਦੀ ਸੀ, ਉਹਨਾਂ ਦੀ ਲੋੜ ਪੂਰੀ ਕਰਦੇ ਸੀਗੇ। ਯਾਨੀ ਕਿ ਸਾਨੂੰ ਪਰਿਵਾਰ ਨੂੰ ਤਾਂ ਜਿੰਨਾ ਕੁ ਘਾਟਾ ਹੈਗਾ ਹੈਗਾ ਬਹੁਤ ਇਲਾਕੇ ਨੂੰ, ਹਲਕੇ ਨੂੰ ਵੀ ਬਹੁਤ ਵੱਡਾ ਘਾਟਾ ਵਾ। ਬਹੁਤ ਮਾੜਾ ਹੋਇਆ ਜੋ ਵੀ ਹੋਇਆ।
ਗੱਲ ਕਰਦੇ ਆ ਕੁਲਵੰਤ ਸਿੰਘ ਕਾਂਤੀ ਦੇ ਕੰਮਾਂ ਦੀ। ਸਾਹਨੇਵਾਲ ਹਲਕੇ ਦੇ ਵਿੱਚ ਹੱਦ ਤੋਂ ਵੱਧ ਜਿਉਂਦੀ ਜਾਨ ਸਣੇ ਉਹਨਾਂ ਨੇ ਕੰਮ ਕੀਤੇ ਆ। ਅੱਜ ਉਹ ਭਾਵੇਂ ਦੁਨੀਆ ਤੇ ਨਹੀਂ ਰਹੇ, ਸਾਹਨੇਵਾਲ ਹਲਕੇ ਦੇ ਲੋਕ ਨੇ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਸਲਾਮ ਕਰਦੇ ਨੇ। ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਸਾਹਨੇਵਾਲ ਪਹਿਲਾਂ ਸੰਨ ਚੁਰਾਨਵੇਂ 'ਚ ਸਾਡੀ ਮਾਤਾ ਜੀ ਕੌਂਸਲਰ ਬਣੇ ਸੀਗੇ। ਉਸ ਦਿਨ ਤੋਂ ਲੈ ਕੇ ਹੁਣ ਤੱਕ ਸਾਹਨੇਵਾਲ ਦੇ ਬਹੁਤ ਵਿਕਾਸ ਕੀਤੇ ਨੇ। ਜਿਵੇਂ ਸੀਵਰੇਜ ਦਾ ਸੀਗਾ ਇੱਥੇ, ਟਰੀਟਮੈਂਟ ਪਲਾਂਟ ਦਾ ਸੀਗਾ, ਉਹ ਇਹਨਾਂ ਦੀ ਪ੍ਰਧਾਨਗੀ ਦੀ ਮੌਜੂਦਗੀ ਹੋਇਆ ਤੇ ਸਰਕਾਰੀ ਹਸਪਤਾਲ ਦੀ ਬਿਲਡਿੰਗ ਬਣੀ, ਪਾਰਕ ਬਣੀ ਤੇ ਹੋਰ ਵੀ ਜਿੰਨੇ ਕੋਈ ਕੰਮ ਸੀਗੇ। ਟੈਂਕੀ ਨਹੀਂ ਸੀਗੀ ਇੱਥੇ, ਟੈਂਕੀ ਦਾ ਉਪਲਬਧ ਕੀਤਾ। ਤਹਿਸੀਲ ਸੀਗੀ ਸਾਹਨੇਵਾਲ ਹਲਕੇ ਦੇ ਵਿੱਚ, ਢਿੱਲੋਂ ਦੇ ਸਹਿਯੋਗ ਨਾਲ ਜਦੋਂ ਇਹ ਪ੍ਰਧਾਨ ਦੀ ਕੁਰਸੀ ਤੇ ਸੀਗੇ ਤਾਂ ਤਹਿਸੀਲ ਲਿਆਂਦੀ। ਬਹੁਤ ਵੱਡੇ ਕੰਮ ਕੀਤੇ ਨੇ। ਜਦੋਂ ਪੈਨਸ਼ਨ ਦਾ ਕੰਮ ਸ਼ੁਰੂ ਹੋਇਆ ਸੀ, ਅਸੀਂ ਪੱਕੇ ਦਰਵਾਜ਼ੇ ਕੋਲੇ ਕੈਂਪ ਲਾਇਆ ਸੀਗਾ। ਸਾਰੇ ਸਾਹਨੇਵਾਲ ਨੂੰ ਪੈਨਸ਼ਨ ਦੀ ਸ਼ੁਰੂਆਤ ਅਸੀਂ ਕੀਤੀ ਸੀਗੀ। ਸਾਡੀ ਭੂਆ ਜੀ ਉਦੋਂ ਕੌਂਸਲਰ ਸੀਗੇ। ਅਸੀਂ ਕੈਂਪ ਲਾ ਕੇ ਇਕੱਲੇ ਇਕੱਲੇ ਬੰਦੇ ਦੀ, ਲੇਡੀਜ਼ ਦੀ, ਸਭ ਲੋੜਵੰਦਾਂ ਨੂੰ ਜੋ ਸਕੀਮਾਂ ਸੀਗੀਆਂ ਉਪਲਬਧ ਕਰਵਾਈਆਂ ਸੀ।
ਪਰਿਵਾਰਿਕ ਸਹਿਯੋਗ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ? ਪਰਿਵਾਰਕ ਮੈਂਬਰ ਕਿਸ ਤਰ੍ਹਾਂ, ਕਿੰਨੇ ਮੈਂਬਰ ਸੀ, ਕਿੰਨਾ ਕਿਸ ਤਰ੍ਹਾਂ ਸਹਿਯੋਗ ਰਿਹਾ?
ਮੰਨ ਲਓ ਉਹ ਕੁਲਵੰਤ ਸਿੰਘ ਸੀਗੇ, ਦੋ ਉਹਨਾਂ ਦੇ ਬੇਟੇ ਸੀਗੇ, ਇੱਕ ਬੇਟੀ ਸੀ, ਉਹਨਾਂ ਦੀ ਵਾਈਫ ਸੀਗੀ, ਸਾਡੇ ਮਾਤਾ ਜੀ ਸੀਗੇ। ਬੇਟੇ, ਵੱਡੇ ਬੇਟੇ ਦੀ ਸੋਲਾਂ ਸਾਲ ਪਹਿਲਾਂ ਡੈਥ ਹੋ ਗਈ, ਉਹਨਾਂ ਦੀ ਵੀ ਰੱਖੜੀ ਵਾਲੇ ਦਿਨ ਡੈਥ ਹੋਈ ਸੀਗੀ। ਉਹਦਾ ਹਜੇ ਸਾਨੂੰ ਦੁੱਖ ਨਹੀਂ ਸੀ ਭੁੱਲਿਆ। ਆ ਦੁਬਾਰੇ ਸਾਨੂੰ ਫੇਰ, ਚਲੋ ਜੋ ਪ੍ਰਮਾਤਮਾ ਦੀ ਮਰਜ਼ੀ ਆ, ਜੋ ਕੁਛ ਨਹੀਂ ਅਸੀਂ ਕਹਿ ਸਕਦੇ। ਤੇ ਹੁਣ ਇੱਕ ਬੇਟੀ ਆ, ਉਹ ਕੈਨੇਡਾ 'ਚ ਸੈਟਲ ਆ ਤੇ ਇੱਕ ਬੇਟਾ ਉਰੇ ਆ, ਉਰੇ ਫੈਕਟਰੀ ਦਾ ਕਾਰੋਬਾਰ ਕਰਦਾ ਵਾ। ਵਧੀਆ, ਠੀਕ ਹੈ, ਜੋ ਪ੍ਰਮਾਤਮਾ ਨੂੰ ਠੀਕ ਹੈ।